ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਕਰਜ਼ਾ ਮਾਫੀ ਦਾ ਪਖੰਡ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੁਰਸੀਆਂ ਨੂੰ ਅਸੀਂ ਰੋਕ ਦਿਆਂਗੇ, ਰੋਕ ਦਿਆਂਗੇ, ਰੋਕ ਦਿਆਂਗੇ।
ਕਿਸਾਨਾਂ ਮਜ਼ਦੂਰਾਂ ਦੇ ਘਰਾਂ ਨੂੰ ਜਿੰਦਾ ਲਾਉਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਕਰਜ਼ੇ ਬਦਲੇ ਕਿਸਾਨਾਂ ਮਜ਼ਦੂਰਾਂ ਦੇ ਘਰਾਂ ਨੂੰ ਜਿੰਦੇ ਨਹੀਂ ਲਾਉਣ ਦਿਆਂਗੇ, ਨਹੀਂ ਲਾਉਣ ਦਿਆਂਗੇ, ਨਹੀਂ ਲਾਉਣ ਦਿਆਂਗੇ।
ਨਾਮ ਬਿੱਟੂ ਸਿੰਘ ਜੀ। ਮੈਂ ਆਈ ਐਫ ਐਲ ਤੋਂ ਲੋਨ ਲੈਤਾ ਸੀਗਾ। ਉਹ ਲੋਨ ਮੈਂ ਕਈ ਤੰਗੀਆਂ ਦੇ ਕਾਰਨ, ਪਹਿਲਾ ਨੰਬਰ ਤਾਂ ਮੇਰੇ ਪੈਸੇ ਬਹੁਤ ਜ਼ਿਆਦਾ ਦੱਬ ਗਏ। ਇੱਟਾਂ ਮੈਂ ਲੋਕਾਂ ਨੂੰ ਚੁਕਾ ਦਿੱਤੀਆਂ ਭੱਠਿਆਂ ਤੋਂ, ਉਹਨਾਂ ਨੇ ਮੇਰੇ ਪੈਸੇ ਨਹੀਂ ਵਾਪਸ ਕੀਤੇ, ਉਹ ਮੇਰੀ ਤਨਖਾਹ 'ਚੋਂ ਕੱਟੇ ਗਏ। ਫਿਰ ਮੈਂ ਕੰਮ ਚਲਾਉਣ ਦਾ ਮੈਨੂੰ ਭੱਠੇ ਤੋਂ ਹਟਾ ਤਾ। ਮੈਂ ਤਾਂ ਪ੍ਰਾਈਵੇਟ ਆਪਣੀ ਕੋਈ ਨੌਕਰੀ ਉਹਦੇ ਵਾਸਤੇ ਆਪਣਾ ਦੁਕਾਨ ਕਰੀ ਸੀਗੀ, ਮੇਰਾ ਘਰ ਚੱਲ ਜੂਗਾ, ਉਹ ਦੁਕਾਨ ਨਹੀਂ ਚੱਲੀ ਹੈਗੀ।
ਲੋਨ ਲੋਨ ਕਿੰਨੇ ਪੈਸਿਆਂ ਦਾ ਸੀ ਤੁਹਾਡਾ ਜੀ?
ਲੋਨ ਸਾਢੇ ਪੰਜ ਲੱਖ ਰੁਪਏ ਦਾ ਸੀਗਾ।
ਹਾਂਜੀ।
ਜਦੋਂ ਦੁਕਾਨ ਨਾ ਚੱਲੀ ਤੇ ਮੈਂ ਟੁੱਟ ਗਿਆ ਤੇ ਨਾ ਹੀ ਮੈਨੂੰ ਕੰਮ ਮਿਲਿਆ, ਇਸ ਕਰਕੇ ਮੈਂ ਲੋਨ ਨਹੀਂ ਭਰ ਸਕਿਆ। ਹੁਣ ਮੈਂ ਕਿਸਾਨ ਜੋ ਕਿਸਾਨ ਜਥੇਬੰਦੀ ਦੀ ਸਹਾਇਤਾ ਨਾਲ ਮੈਨੂੰ ਇਹਨਾਂ ਨੇ ਘਰ ਦੇ ਵਿੱਚ ਬੈਠਣ ਬੈਠਣ ਦਿੱਤਾ, ਇਹਨਾਂ ਨੇ ਬਿਠਾਇਆ ਤੇ ਮੈਂ ਲੋਨ ਬਿਲਕੁਲ ਨਹੀਂ ਭਰ ਸਕਦਾ, ਮੈਂ ਇਹਦੇ ਯੋਗ ਹੀ ਨਹੀਂ ਹੈਗਾ, ਮੇਰੇ ਕੋਲ ਆਮਦਨੀ ਬਹੁਤ ਜ਼ਿਆਦਾ ਘੱਟ ਆ।
ਜੇ ਮੇਰੇ ਕੋਲ ਭਰ ਲੂਗੇ ਤਾਂ ਭਰ ਦੂੰਗਾ।
ਹਾਂ, ਜੇ ਜੇ ਕਿਤੇ ਮੇਰੇ ਤੋਂ ਪਰਮਾਤਮਾ ਨੇ ਹੱਥ ਫੜਿਆ ਤਾਂ ਮੈਂ ਜ਼ਰੂਰ ਭਰੂੰਗਾ।
ਇਹ ਮਾਮਲਾ ਇਹ ਹੈ ਕਿ ਜਿਹੜੇ ਘਰ ਦੇ ਵਿੱਚ ਆਪਾਂ ਖੜੇ ਆ, ਇਹ ਬਿੱਟੂ ਸਿੰਘ ਬਹਾਦਰਪੁਰ ਤੋਂ, ਇਹਨੇ ਮਤਲਬ ਪਿਛਲੇ ਸਮੇਂ 'ਚ ਆਈ I F L ਕੋਈ ਬੈਂਕ ਹੈ, ਉਹਦੇ ਕੋਲੋਂ ਇਹ ਮਕਾਨ ਪਾਉਣ ਵਾਸਤੇ ਸਾਢੇ ਪੰਜ ਲੱਖ ਦਾ ਕਰਜ਼ਾ ਲਿਆ ਸੀ। ਉਹ ਕਰਜ਼ਾ ਲੈਣ ਤੋਂ ਬਾਅਦ ਉਹਨੇ ਲੱਖ ਰੁਪਈਆ ਤਕਰੀਬਨ ਉਸ ਬੈਂਕ ਨੂੰ ਜਿਹੜਾ ਵਾਪਸ ਕਰਤਾ। ਇਹ ਮਜ਼ਦੂਰ ਦਾ ਕੰਮ ਨਹੀਂ ਚੱਲਿਆ। ਇਹਨੇ ਦੁਕਾਨ ਵੀ ਇੱਥੇ ਕੈਂਚੀਆਂ ਤੇ ਕੀਤੀ, ਇਹਦੀ ਦੁਕਾਨ ਨਹੀਂ ਚੱਲੀ, ਉਹ ਫੇਲ ਹੋ ਗਈ। ਇਹਨੇ ਜਿਹੜੀ ਭੱਠੇ ਤੇ ਮਨੀਮੀ ਕੀਤੀ ਹੈ, ਭੱਠੇ ਤੇ ਮਨੀਮੀ ਕਰਨ ਸਮੇਂ ਇਹਨੇ ਕਿਸੇ ਨੂੰ ਇੱਟਾਂ ਉਧਾਰ ਚੁਕਾਤੀਆਂ, ਉਹਨਾਂ ਨੇ ਪੈਸੇ ਨਹੀਂ ਮੋੜੇ, ਭੱਠੇ ਵਾਲਿਆਂ ਨੇ ਇਹਨੂੰ ਭੱਠੇ ਤੋਂ ਵੀ ਹਟਾਤਾ। ਇਸ ਕਰਕੇ ਇਹਦਾ ਕੰਮ ਹੈ ਜਿਹੜਾ ਉਹ ਬਿਲਕੁਲ ਠੱਪ ਹੋ ਗਿਆ, ਜਿਹਦੇ ਕਰਕੇ ਇਹ ਕਰਜ਼ਾ ਭਰਿਆ ਨਹੀਂ ਗਿਆ ਹੈਗਾ। F I I F ਵਾਲੇ ਜਿਹੜੀ ਪਰਸੋਂ ਇਸ ਮਕਾਨ ਨੂੰ ਆ ਕੇ ਜਿੰਦਾ ਲਾ ਗਏ ਕਿ ਤੈਂ ਕਰਜ਼ਾ ਨਹੀਂ ਭਰਿਆ ਹੈਗਾ। ਕੱਲ ਇਹ ਵਿਚਾਰੇ ਸਾਰੇ ਉਹਨਾਂ ਦੇ ਮਾਨਸਾ ਜਿਹੜਾ ਇਹਨਾਂ ਦਾ ਹੈੱਡ ਆਫਿਸ ਹੈ ਉੱਥੇ ਗਏ ਵੀ ਅਸੀਂ ਕਿਸ਼ਤਾਂ ਨਾਲ ਕਰਜ਼ਾ ਭਰ ਦਿਆਂਗੇ। ਜਾਣੀ ਉਹਨਾਂ ਨੂੰ ਇਹ ਕਹਿਤਾ ਕਿ ਹੁਣ ਤਾਂ ਜਿਹੜਾ ਕਰਜ਼ਾ ਹੈ ਅਸੀਂ ਉਹ ਸਾਰਾ ਐਂ ਹੀ ਲਵਾਂਗੇ। ਇਹਨਾਂ ਨੂੰ ਐਸੀ ਵੀ ਜਿੰਦਾ ਲੱਗਿਆ ਹੋਇਆ, ਆਪ ਹੀ ਮਜ਼ਦੂਰ ਹੈ ਜਿਹੜਾ ਉਹ ਮਤਲਬ ਭਰੂਗਾ ਕਰਜ਼ਾ ਕਿਸੇ ਨਾ ਕਿਸੇ ਹਿਸਾਬ ਨਾਲ, ਭਾਵੇਂ ਉਹ ਮਕਾਨ ਵੇਚੇ, ਭਾਵੇਂ ਕੁਝ ਹੋਰ ਕਰੇ। ਇਸ ਕਰਕੇ ਉਹ ਜਣੀ ਜਦੋਂ ਸਾਨੂੰ ਕੱਲ ਸ਼ਾਮ ਨੂੰ ਹਨੇਰੇ ਪਤਾ ਲੱਗਿਆ, ਅਸੀਂ ਸਵੇਰੇ ਇਕੱਠੇ ਹੋ ਕੇ ਆਏ ਹਾਂ, ਕਿਉਂਕਿ ਸਾਡੀ ਜਥੇਬੰਦੀ ਦਾ ਇਹ ਫੈਸਲਾ ਹੈ ਕਿ ਕਰਜ਼ੇ ਬਦਲੇ ਜੇ ਸਰਕਾਰ ਜਾਂ ਬੈਂਕ ਕੋਈ ਮਜ਼ਦੂਰਾਂ ਦੇ ਘਰਾਂ ਨੂੰ ਜਿੰਦਾ ਲਾਉਂਦੀ ਹੈ, ਉਹਨਾਂ ਦਾ ਕੋਈ ਡੰਗਰ ਵੱਛਾ ਖੋਲ੍ਹਦੀ ਹੈ, ਉਹਨਾਂ ਦਾ ਕੋਈ ਸਾਜੋ ਸਮਾਨ ਘਰਾਂ ਚੋਂ ਚੱਕ ਕੇ ਲਿਜਾਂਦੀ ਹੈ, ਜਥੇਬੰਦੀ ਹਰ ਸਮੇਂ ਉਹਨਾਂ ਕਿਸਾਨਾਂ, ਗਰੀਬ ਮਜ਼ਦੂਰਾਂ, ਕਿਸਾਨਾਂ ਦੇ ਨਾਲ ਜਥੇਬੰਦੀ ਖੜੀ ਹੈ। ਇਸ ਕਰਕੇ ਅੱਜ ਅਸੀਂ ਇਕੱਠੇ ਹੋ ਕੇ ਆਏ ਹਾਂ। ਇਹ ਜਿਹੜਾ ਉਹ I F L ਵਾਲਿਆਂ ਨੇ, ਬੈਂਕ ਵਾਲੇ ਜਿਹੜੇ ਜਿੰਦਾ ਲਾ ਕੇ ਗਏ ਸੀ, ਉਹ ਜਿੰਦਾ ਅਸੀਂ ਤੋੜਿਆ। ਇਸ ਕਰਕੇ ਉਹ ਜਿੰਦਾ ਤੋੜ ਕੇ ਅਸੀਂ ਪਰਿਵਾਰ, ਮਜ਼ਦੂਰਾਂ ਦਾ ਜਿਹੜਾ ਪਰਿਵਾਰ ਹੈ, ਉਹਨੂੰ ਇਸ ਮਕਾਨ ਦੇ ਵਿੱਚ ਬਿਠਾਇਆ। ਇਸ ਕਰਕੇ ਅਸੀਂ ਇਹ ਚੈਲੰਜ ਕਰਦੇ ਹਾਂ ਪੰਜਾਬ ਸਰਕਾਰ ਨੂੰ ਜਾਂ ਬੈਂਕ ਵਾਲਿਆਂ ਨੂੰ ਵੀ ਜੇ ਮੁੜ ਕੇ ਇਸ ਪਰਿਵਾਰ ਨੂੰ ਕਰਜ਼ੇ ਬਦਲੇ ਕੋਈ ਤੰਗ ਪਰੇਸ਼ਾਨ ਕੀਤਾ ਤਾਂ ਜਥੇਬੰਦੀ ਇਹਨਾਂ ਦੇ ਨਾਲ ਖੜੀ ਹੈ। ਜਥੇਬੰਦੀ ਬੈਂਕ ਦੇ ਖਿਲਾਫ ਵੀ, ਸਰਕਾਰ ਦੇ ਖਿਲਾਫ ਵੀ ਸੰਘਰਸ਼ ਕਰੂਗੀ। ਅਸੀਂ ਇਹ ਨਹੀਂ ਕਹਿੰਦੇ ਕਿ ਕਰਜ਼ਾ ਭਰਨਾ ਨਹੀਂ ਚਾਹੀਦਾ, ਅਸੀਂ ਕਹਿੰਦੇ ਹਾਂ ਕਿ ਜੇ ਪ੍ਰਬੰਧ ਹੈਗਾ ਕਰਜ਼ੇ ਦਾ, ਉਹ ਭਰਨਾ ਚਾਹੀਦਾ। ਇਸ ਕਰਕੇ ਅਸੀਂ ਐ ਨਹੀਂ ਕਹਿੰਦੇ ਕਿ ਕਰਜ਼ਾ ਭਰਨਾ ਨਹੀਂ ਚਾਹੀਦਾ। ਉਹਨੇ ਪ੍ਰਬੰਧ ਕੀਤਾ ਹੈ ਕਰਜ਼ਾ ਭਰਨ ਦਾ, ਲੱਖ ਰੁਪਈਆ ਉਹਨੇ ਭਰਿਆ ਵੀ ਹੈ, ਪਰ ਹੁਣ ਜਦੋਂ ਕਿਸੇ ਪਾਸੇ ਕੋਈ ਹੱਥ ਨਹੀਂ ਪੈਂਦਾ ਹੈ, ਫਿਰ ਜਾਣੀ ਉਹ ਕਰਜ਼ਾ ਭਰਨ ਤੋਂ ਅਸਮਰੱਥ ਹੋ ਜਾਂਦੇ ਆ ਲੋਕ। ਇੱਥੇ ਬਹੁਤ ਵੱਡੇ ਵੱਡੇ ਕਾਰਪੋਰੇਟ ਘਰਾਣੇ ਆ ਜਿਹੜੇ ਲੱਖਾਂ ਕਰੋੜਾਂ ਰੁਪਈਆ, ਅਰਬਾਂ ਖਰਬਾਂ ਰੁਪਈਆ ਜਿਹੜਾ ਉਹ ਹਰ ਸਾਲ ਉਹਨਾਂ ਦਾ ਵੱਟੇ ਖਾਤੇ ਪਾ ਦਿੰਦੀ ਹੈ ਸਰਕਾਰ, ਉਧਰ ਨਹੀਂ ਨਿਗਾਹ ਮਾਰਦੀ ਹੈ। ਇਸ ਕਰਕੇ ਅਸੀਂ ਇਹ ਮਜ਼ਦੂਰ ਦਾ ਜਾਣੀ ਜਿੰਦਾ ਤੋੜ ਕੇ ਘਰ ਦਾ ਇਹਨੂੰ ਘਰ ਦੇ ਵਿੱਚ ਬਿਠਾਇਆ। ਜੇ ਸਰਕਾਰ ਜਾਂ ਕੋਈ ਬੈਂਕ ਵਾਲਾ ਤੰਗ ਪਰੇਸ਼ਾਨ ਕਰੂਗਾ, ਅਸੀਂ ਇਹਨਾਂ ਦੇ ਨਾਲ ਖੜੇ ਹਾਂ।